ਕਰਤਾ ਕਰਤਾ ਪਟ ਗਿਆ ਪੂਰਾ ਕਰ ਲੱਗ ਪੂਰਾ ਕਰ ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਇਹ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ ਰੁੜ ਜੀਏ ਕੋਈ ਕਰੀਏ ਰੁੜ ਜੀਏ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਆਂ ਵੀ ਪਰ ਹੋ ਜੋ ਆ ਵਾਟਰ ਰੁਣ ਜਾਈ ਵਾਟਰ ਟਾਇਆ ਤੋੜੇ ਦੌੜ ਵਾਟਰ ਹੀ ਰੁਣਦੇ ਲਿਆ ਪਰਲਾ ਤੋੜੇ ਲਿਆ ਪਰਲਾ ਪਰਲਾ ਚੁੱਤੀ ਕਰ ਯਾਰ ਕਿ ਜੱਟਾ ਮਰ ਗਈ ਮਰ ਗਿਆ ਲਿਆ ਆ ਪਾਣੀ ਪੈ ਗਿਆ ਯਾਰ ਸਿੱਧੀ ਉਹ ਪਾਣੀ ਪੈ ਗਿਆ ਇਧਰ ਲੈ ਆ ਰਿਹਾ ਹਾਂ ਇਹ ਅਗਲੇ ਸਿਰੇ ਪਾਣੀ ਆ ਗਿਆ ਪੈ ਗਿਆ ਪਾਣੀ ਗਈ ਗਈ ਸਾਰਾ ਬਾਕ ਇਹ ਲੱਗਿਆ ਬੰਨ ਹਾਂ ਬਈ ਇੱਥੇ ਆ ਗਿਆ ਤਾੜ ਗਿਆ ਉਹ ਬਾੜ ਗਿਆ ਇਧਰ ਪਾਣੀ ਆ ਗਿਆ ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੂਬਾ ਪਾਣੀ ਨਾ ਗਿਆ ਹਾ ਪੋਰੇ ਲਾਵਾ ਓਏ ਮਾਲਕਾ ਓਏ ਸਾਬੰਦ ਗਿਆ ਵਾਗਰੂ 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 ਵਾਹਿਗੁਰੂ ਚੰਗੀ ਨਹੀਂ ਕੀਤੀ ਮਾਈ ਗੁਰੂ ਖੰਦਾ ਚੰਗੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਤੁਸਾਂ ਚੰਗੀ ਨਹੀਂ ਕੀਤੀ ਆਲੀਆ ਬੰਦ ਤੋੜਦਾ ਤੂ ਵਾਹਿਗੁਰੂ ਵਾਹਿਗੁਰੂ ਤੁਸਾਂ ਚੰਗੀ ਨਹੀਂ ਕੀਤੀ ਵਾਹਿਗੁਰੂ ਮਾਈ ਗੁਰੂ ਖੰਦਾ ਚੰਗੀ ਨਹੀਂ ਕੀਤੀ ਮੈਂ ਆਜੂਗਾ ਨਾਲ ਵਾਹਿਗੁਰੂ ਖੰਦਾ ਚੰਗੀ ਨਹੀਂ ਕੀਤੀ ਮੈਂ ਇਧਰ ਆ ਜਾ ਤਾਂ ਚੱਲ ਆਜੂ ਨਾਲ ਮੈਂ ਨਾਲ ਹੀ ਮੈਂ ਚੰਗੀ ਨਹੀਂ ਕਰਦਾ ਤੇਰੀ ਗਿੱਦੀ ਵਾਹਿਗੁਰੂ ਤੂੰ ਵਾਹਿਗੁਰੂ ਤੁਸਾਂ ਚੰਗੀ ਨਹੀਂ ਕੀਤੀ ਸਾਹਿਬ 10 ਦਿਨ ਮਰ ਕੇ ਮਰ ਕੇ ਜੋਤਨ ਦੇ